ਕਿਹਨਾਂ ਦੇ ਘਰ ਜਾਣਾ ਤੂੰ ਬਾਹਰ? ਧੁੱਪ ਵੇਖੀਂ ਕਿੰਨੀ ਆ, ਧੁੱਪ ਵੇਖਾਂ ਪੁੱਤ ਕਿੰਨੀ ਆ। ਕਿਹਨਾਂ ਦੇ ਘਰ ਖੜਾਂ ਤੈਨੂੰ ਮੈਂ?
ਉਹਨਾਂ ਦੇ ਘਰ ਜਾਣਾ।
ਕਿਹਨਾਂ ਦੇ ਘਰ? ਉਹਨਾਂ ਦੇ ਘਰ ਕਿਹਨਾਂ ਦੇ? ਉਹਨਾਂ ਦੇ ਘਰ ਕੀ ਕਰਨਾ ਈ? ਇੱਥੇ ਹੀ ਬਹਿ ਜਾ ਛਾਵੇਂ। ਆ ਵੀ ਆੜੂ ਊੜੂ ਵੇਖ ਲੈ, ਕੋਈ ਲੱਭ ਲਾ ਹੈਗਾ ਤੇ। ਆ ਹੈਗਾ ਈ ਓ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਆ?
ਠੀਕ ਆ।
ਹੋਰ ਕੀ ਹਾਲ ਪੰਮ?
ਵਧੀਆ ਵਧੀਆ। ਅੱਜ ਹੀ ਆਏ ਹੋ?
ਲੈ, ਆ ਖਾ ਲਾ ਆੜੂ।
ਹਾਂਜੀ।
ਮੰਮਾ ਵੀ ਆਈ ਆ?
ਹਾਂਜੀ।
ਤੇ ਨਿੱਕੀ ਜਿਹੀ ਭੈਣ ਆ?
ਉਹ ਵੀ ਆਈ ਆ।
ਠੀਕ ਆਈ ਆ?
ਹਾਂਜੀ।
ਠੀਕ ਆ, ਠੀਕ ਆ। ਚੱਲ ਹੋਰ ਚਾਚੀ, ਤੁਸੀਂ ਸੁਣਾਓ?
ਬਸ ਠੀਕ ਠਾਕ ਆ। ਹੋਰ ਕਿੱਧਰੋਂ ਆਈ, ਹਵੇਲੀਓਂ ਗੇੜਾ ਲਾ ਕੇ ਆਈ ਆ?
ਆਹੋ, ਮੈਂ ਤੇ ਡਈ ਸੀ ਘਰ ਕੰਮ ਕਰਨ, ਤੇ ਉਹ ਮੈਨੂੰ ਚੇਤਾ ਆ ਗਿਆ ਕਿ ਉਹ ਤੇ ਨਾ ਵੱਲਾਂ ਦੇ ਲਾਗੇ ਬੱਧੀ ਸੀ ਗਾਈਂ। ਤੇ ਮੈਂ ਕਿਹਾ ਕਿਤੇ ਵੱਲਾਂ ਨਾ ਖਾ ਜੇ, ਤੇ ਉਹ ਛੇਤੀ ਛੇਤੀ ਹੁਣ ਮੈਂ ਭੱਜੀ ਆਈ ਕਿ ਉਹਨੂੰ ਪਰੇ ਕਰਾਂ। ਤੁਹਾਨੂੰ ਪਤਾ ਵੱਲਾਂ ਤੇ ਮਾੜਾ ਸਿਰ ਮਾਰਦੀ ਝੱਟ ਹੀ ਵੱਲਾਂ ਪੁੱਟੀਆਂ ਜਾਂਦੀਆਂ ਵਾ।
ਆਹ ਨਹੀਂ, ਵੱਲਾਂ ਤੇ ਬੜੀਆਂ ਚੜ੍ਹੀਆਂ ਉਤਰਾਂ ਹੁਣ ਹਨਾ, ਚੰਗੀਆਂ ਹਰੀਆਂ।
ਤੇ ਉਹ ਤੁਹਾਨੂੰ ਪਤਾ ਡੰਗਰ ਪਰਾਂ ਹਟਾਉਣਾ ਪੈਂਦਾ ਵਾ। ਹਾਂ। ਤੇ ਉਹ ਮੈਨੂੰ ਚੇਤਾ ਭੁੱਲ ਗਿਆ ਸਵੇਰੇ। ਮੈਂ ਚਲ ਹੁਣ ਵੇਹਨੀ ਆਂ।
ਪਾਣੀ ਪੂਣੀ ਘੱਟ ਪੈਂਦਾ, ਟਾਈਮ ਇੱਕ ਬੱਦਲ ਜਿਹਾ ਆਇਆ, ਕੀ ਪਤਾ ਪੈ ਹੀ ਜਾਵੇ ਮੀਂਹ ਹਨਾ।
ਹਾਂਜੀ, ਹਾਂਜੀ।
ਉਹਦੇ ਨਾਲ ਫਰਕ ਪੈ ਜਾਣਾ ਬੂਟਿਆਂ ਦਾ। ਹੋਰ?
ਬਸ ਠੀਕ ਆ।
ਕੁੜੀਆਂ ਘਰੇ ਹੀ ਆ?
ਨਹੀਂ, ਕੁੜੀਆਂ ਤੇ ਵਾਂਢੇ ਗਈਆਂ ਵਾ।
ਅੱਛਾ, ਲੈ ਕੁੜੀਆਂ ਵਾਂਢੇ ਗਈਆਂ ਵਾ ਤੇ ਆਂਹਦਾ ਮੈਂ ਉਹਨਾਂ ਦੇ ਘਰ ਖੇਡਣ ਜਾਣਾ, ਉਹਨਾਂ ਦੇ ਜਾਣਾ।
ਉਹ ਅੱਗੇ ਜੀ ਆਉਂਦਾ ਹੁੰਦਾ ਖੇਡਣ ਵਾਸਤੇ। ਨੂਰ ਹੋਣਾਂ ਤੇ ਪਤਾ ਆਪਣੇ ਨਾਨਕੇ ਗਈਆਂ ਵਾ, ਮੰਮੀ ਨੇ ਫੋਨ ਕੀਤਾ ਸੀ ਚਾਚੀ। ਅੱਛਾ। ਕਹਿੰਦੀ ਤੂੰ ਵੀ ਆ ਜਾ ਨਾਲ। ਤੁਹਾਨੂੰ ਪਤਾ ਘਰੋਂ ਮੇਰਾ ਨਹੀਂ ਸਰਦਾ। ਤੇ ਮੈਂ ਫਿਰ ਇਹਨਾਂ ਨੂੰ ਭੇਜਤਾ, ਮੈਂ ਚੱਲ ਦੋਵੇਂ ਭੈਣਾਂ ਚੱਲ ਜਾਓ, ਭਾਜੀ ਛੱਡ ਆਏ ਆ।
ਤੇ ਚੱਲ ਜਾਣਾ ਸੀ ਤੂੰ ਵੀ ਦਿਹਾੜੀ ਫਿਰ।
ਫਿਰ ਤੁਹਾਨੂੰ ਪਤਾ ਹੈਗਾ ਨਹੀਂ ਘਰੋਂ ਸਰਦਾ, ਤੇ ਮੈਂ ਚੱਲ ਇੱਕ ਦੋ ਦਿਨ ਰਹਿ ਕੇ ਉਹਨਾਂ ਨੇ ਆ ਜਾਣਾ ਵਾ। ਜਿੱਦਣ ਲੈਣ ਜਾਊਂਗੀ ਨਾ, ਨਾਲੇ ਮੰਮੀ ਨੂੰ ਮਿਲ ਆਊਂਗੀ ਤੇ ਨਾਲੇ ਹੋ ਆਊਂਗੀ।
ਆਹੋ, ਚੱਲ ਨਾਲੇ ਕੁੜੀਆਂ ਲੈ ਆਵੀਂ ਤੇ ਨਾਲੇ ਮਿਲ ਗਿਲ ਆਵੀਂ ਹਨਾ ਦਿਹਾੜੀ।
ਆਹੋ। ਤੇ ਆ ਜਾ ਕੋਈ ਨੀ ਘਰ ਨੂੰ ਤੂੰ।
ਤੂੰ ਆ ਜਾ ਸਗੋਂ, ਚਾਹ ਬਣਾਈਏ ਘੁੱਟ।
ਨਹੀਂ, ਚਾਹ ਕੀ ਬਣਾਉਣੀ ਆ, ਤੁਹਾਨੂੰ ਪਤਾ ਹੁਣ ਟਾਈਮ ਨੇਰ ਕਰਨਾ ਕਿੰਨਾ ਚੜ੍ਹਿਆ ਵਾ, ਤੇ ਅੰਤਰਾ ਵੇਖ ਹੁਣ ਇੱਕਦਮ ਨੇਰ ਕਰਨਾ ਤੇ ਕਿੱਦਾਂ ਫੇਰ ਗੁੰਮ ਹੋ ਗਿਆ ਵਾ।
ਗੁੰਮ ਜਿਹਾ ਹੋ ਗਿਆ, ਗੁੰਮ ਜਿਹਾ ਹੋ ਗਿਆ।
ਪਤਾ ਨੀ ਕੀ ਹੋਣਾ ਵਾ। ਤੇ ਕੋਈ ਨੀ, ਆ ਜਾ, ਉੱਥੇ ਖੇਡ ਲੈਣ ਦੇ ਬਾਜੀਆਂ ਬੂਜੀਆਂ ਨਾਲ। ਨੂਰ ਘਰ ਹੈ ਨੀ, ਨੂਰ ਦੀ ਮੰਮੀ ਦੇ ਘਰੇ ਹੀ ਆ ਨਾ। ਆ ਜਾ ਉੱਥੇ, ਠੀਕ ਆ?
ਠੀਕ ਆ।
ਚਲੋ ਚਾਚੀ।
ਲੈ, ਨਾਲ ਹੀ ਤੁਰ ਪਿਆ ਈ।
ਮਾਮੀ ਜੀ, ਤੁਸੀਂ ਵੀ ਨੂਰ ਹੋਣਾਂ ਨੂੰ ਸੱਦ ਲਓ ਹਾਂ।
ਉਹ ਤੇ ਕੋਈ ਗੱਲ ਨੀ, ਸੱਦ ਲੈਣਾ ਵਾ। ਅੱਜ ਹੀ ਤੇ ਲਿਓ ਗਈਆਂ ਵਾ, ਇੱਕ ਦੋ ਦਿਨ ਰਹਿ ਕੇ ਨਾ ਆ ਜਾਣਾ ਵਾ ਉਹਨਾਂ ਨੇ। ਤੇ ਤੁਸੀਂ ਹਾਲੇ ਕਿੰਨੇ ਕੁ ਦਿਨ ਰਹਿਣਾ ਵਾ?
ਮਾਮੀ ਜੀ, ਹਜੇ ਆਪਾਂ ਹਫ਼ਤਾ ਰਹਿਣਾ ਵਾ।
ਤੇ ਕੋਈ ਗੱਲ ਨੀ, ਫਿਰ ਨੂਰ ਨੇ ਆ ਜਾਣਾ ਵਾ, ਫਿਰ ਖੇਡਿਆ ਕਰਿਓ, ਠੀਕ ਆ?
ਠੀਕ ਆ।
ਆ ਜਾਓ ਚਾਚੀ।
ਲੈ।
ਇੱਥੇ ਖੇਡ ਤੇ ਨੂਰ ਹੋਣੀਂ ਆ ਕੇ ਤੇ ਜਿੰਨਾ ਮਰਜ਼ੀ ਖੇਡਿਆ ਕਰੀਂ।
ਇਹ ਅੱਗੇ ਜੋ ਗਿੱਝਾ ਉਹਨਾਂ ਨਾਲ ਖੇਡਦਾ ਖੂਡਦਾ ਰਹਿੰਦਾ ਨਾ, ਰਲਿਆ ਮਿਲਿਆ ਈ।
ਨਹੀਂ ਚਲੋ ਕੋਈ ਗੱਲ ਨੀ, ਵਧੀਆ ਵਾ ਕਿ।
ਆਹੋ।
ਪੁੱਤ।
ਨੀ ਪੰਮ।
ਹਾਂ ਚਾਚੀ।
ਨੀ ਆ ਹਵਾ ਵਗਣ ਡਈ, ਉੱਥੇ ਤੇ ਤਪਾ ਹੀ ਬੜਾ, ਬੱਤੀ ਵੀ ਬੰਦ ਵਾ। ਹਾਂਜੀ। ਇੱਥੇ ਬਹਿਨੇ ਸਗੋਂ।
ਨਹੀਂ, ਕੱਟ ਤੇ ਲੱਗਾ ਉਹਦਾ ਇਨਵਰਟਰ ਤੇ ਚਾਚੀ, ਪੱਖਾ ਚੱਲਣ ਡਿਆ ਵਾ। ਤੇ ਇਹ ਨਿਆਣਾ ਵਿਚਾਰਾ ਕਿੱਥੇ ਗਰਮੀ 'ਚ ਬਹੂਗਾ?
ਕੋਈ ਗੱਲ ਨੀ, ਇੱਥੇ ਬਹਿਨੇ ਆ।
ਚੱਲ ਫਿਰ ਅੰਸ਼ ਏਦਾਂ ਕਰ ਪੁੱਤ, ਤੈਨੂੰ ਪਤਾ ਨਾ ਨੂਰ ਦੀਆਂ ਬਾਜੀਆਂ ਕਿੱਥੇ ਪਈਆਂ ਵਾ?
ਹਾਂਜੀ।
ਤੇ ਤੂੰ ਜਾ ਕੇ ਸਾਰੀਆਂ ਬਾਜੀਆਂ ਦੇ ਨਾਲ ਉੱਥੇ ਬਹਿ ਕੇ ਖੇਡ ਲਾ।
ਆਹੋ, ਖੇਡ ਲਈਂ, ਕੋਈ ਸ਼ੈਤਾਨੀ ਨਾ ਕਰੀਂ।
ਜੇ ਕੋਈ ਚੀਜ਼ ਖਾਣੀ ਹੋ ਮੈਨੂੰ ਦੱਸ ਦੀਂ ਚੰਗਾ। ਇੱਥੇ ਆਓ ਚਾਚੀ ਜੀ। ਚੱਲ ਇਹ ਕਿ ਬੰਦਾ ਆਨੇ ਬਹਾਨੇ ਆ ਜਾਂਦਾ, ਨਿਕਲਿਆ ਜਾ ਤਾਂ ਨਿਕਲਿਆ ਨਹੀਂ, ਨਿਆਣੇ ਦਾ ਬੜਾ ਔਖਾ ਹੋ ਜਾਂਦਾ ਵਾ।
ਆਹੋ, ਬਹਾਨੇ ਦੇ ਨਾਲ ਹੀ ਕਹਿ ਦਿੰਦੇ ਛੁੱਟੀਆਂ ਛੁੱਟੀਆਂ ਚ ਵੀ ਉਤਰਾਂ ਨਿਆਣੇ ਬੜਾ ਸਤਾਉਂਦੇ, ਪਰ ਕੀ ਆਖੇ ਨਿਆਣੇ ਨੂੰ ਬੰਦਾ।
ਆਹੋ, ਨਹੀਂ ਏਦਾਂ ਹੀ ਆ, ਤੁਹਾਨੂੰ ਪਤਾ ਹੁਣ ਜੂਨ ਦੀਆਂ ਛੁੱਟੀਆਂ ਏਸੇ ਕੰਮ ਨੂੰ ਬਣ ਗਈਆਂ ਵਾ।
ਏਸੇ ਕੰਮ ਨੂੰ ਬਣ ਗਈਆਂ।
ਹਾਂਜੀ, ਹਾਂਜੀ।
ਉਹ ਨਿਆਣੇ ਜਦੋਂ ਇਕੱਠੇ ਹੋ ਜਾਂਦੇ ਬੜਾ ਸਤਾਉਂਦੇ ਹੀ ਆ। ਭਾਵੇਂ ਮੈਥੋਂ ਨਾ ਇੱਥੇ ਬੈਠਾ ਨਹੀਂ ਜਾਣ ਡਿਆ।
ਚਲੋ ਕੁਰਸੀ ਤੇ ਹੋ ਜਾਓ ਫਿਰ, ਕੋਈ ਗੱਲ ਨਹੀਂ।
ਹੁਣ ਨੂਰ ਜੋਤ ਹੋਣੀ ਵੀ ਗਈਆਂ ਵਾ ਨਾ, ਹਿਸਾਬ ਲਾ ਲਓ ਮੇਰਾ ਧਿਆਨ ਉੱਥੇ ਹੀ ਆ ਕਿ ਸ਼ੈਤਾਨੀ ਕਰਨ ਡੇ ਨੇ, ਮੰਮੀ ਨੂੰ ਸਤਾਉਂਦੀਆਂ ਹੋਣੀਆਂ ਵਾ।
ਹਾਂ, ਸ਼ੈਤਾਨੀ ਤੇ ਇਹਨਾਂ ਨੇ ਕਰਨੀ ਕਰਨੀ ਆ, ਸ਼ੈਤਾਨੀ।
ਹਲੇ ਵੱਡੀ ਨੂੰ ਚਲੋ ਬਸ ਸਮਝਾ ਲਈਦਾ ਵਾ ਤੁਹਾਨੂੰ ਪਤਾ, ਤੇ ਉਹ ਨਿੱਕੀ ਨੀ ਕਿਸੇ ਬੰਨੇ ਵੀ ਆਖੇ ਲੱਗਦੀ।
ਹਾਂ।
ਤੇ ਧਿਆਨ ਮੇਰਾ ਉੱਥੇ ਹੀ ਆ, ਪਰ ਤੁਹਾਨੂੰ ਪਤਾ ਜੇ ਇੱਥੋਂ ਘਰੋਂ ਸਰਦਾ ਤਾਂ ਬੰਦਾ ਚੱਲ ਵੀ ਜਾਂਦਾ ਚਾਰ ਦਿਨ।
ਆਹੋ, ਚੱਲ ਹੁਣ ਇੱਥੇ ਦਾ ਵੀ ਨੀ ਸਰਦਾ ਫੇਰ।
ਹਾਂਜੀ, ਹੁਣ ਤੁਹਾਡੇ ਸਾਹਮਣੇ ਚਾਰ ਦਿਨ ਨਹੀਂ ਨਾ ਠੀਕ ਰਹੀ, ਤੇ ਕਿਤੇ ਹਵੇਲੀ ਤੇ ਏਦਾਂ ਕਿਤੇ ਉਜਾੜ ਹੋ ਗਈ। ਉਹੀ ਮਸਾਂ ਸਾਰੀ ਸਾਫ਼ ਸਫਾਈ ਹਵੇਲੀ ਦੀ ਹੋਈ ਆ, ਤੇ ਦੋ ਦਿਨ ਵੀ ਕਿਤੇ ਚੱਲ ਗਈ ਨਾ, ਤੁਹਾਨੂੰ ਪਤਾ ਗੋਹੇ ਕੂੜੇ ਨਾਲ ਫੇਰ ਓਦਾਂ ਹੀ ਕੰਮ ਹੋ ਜਾਣਾ।
ਭਾਵੇਂ ਡੰਗਰਾਂ ਥੱਲੇ ਇੱਕ ਦਿਨ ਨਾ ਮਾਂਜਾ ਵੱਜੇ ਤੇ ਡੰਗਰਾਂ ਦਾ ਤੇ ਬੁਰਾ ਹਾਲ ਹੋ ਜਾਂਦਾ, ਚਿਚੜੀਆਂ ਬੜੀਆਂ ਪੈ ਜਾਂਦੀਆਂ।
ਹਾਂਜੀ, ਮੈਂ ਡਈ ਕਹਿਣ ਦੀਦੀ ਨੂੰ ਵੀ ਕਿ ਜਿਹੜਾ ਦੁੱਧ ਦਿੰਦੀਆਂ ਨਾ ਗਾਈਂ, ਇੱਕ ਦੋ ਹੀ ਰੱਖੀਏ, ਬਾਕੀ ਲਵੇਰਾ ਲਵੂਰਾ ਜਿਹੜਾ ਵੇਚ ਦਈਏ।
ਆਹ ਵੇਖ ਲੈਣ, ਇੱਕ ਅੱਧਾ ਲਵੇਰਾ ਚੰਗਾ ਰੱਖ ਲਓ, ਹੁਣ ਉਹ ਵੀ ਵਿਪਨ ਵੀ ਲੱਗਾ ਰਹਿੰਦਾ ਪੈਲੀ ਬੰਨੇ ਚ।
ਆਹੋ, ਨਹੀਂ, ਔਖਾ ਹੋ ਜਾਂਦਾ ਵਾ।
ਔਖਾ ਹੋ ਜਾਂਦਾ ਹਨਾ।
ਪੈਲੀ ਬੰਨੇ ਤੇ ਚਲੋ ਘੱਟ ਹੀ ਪੈਂਦਾ, ਆਪਣੇ ਕੰਮ ਦਾ ਹੀ ਹੋ ਜਾਂਦਾ।
ਆਹ, ਬਥੇਰਾ ਹੋ ਜਾਂਦਾ ਲੈ।
ਚਾਚੀ ਆਈ ਆ?
ਹਾਂ ਪੂਜਾ, ਕੀ ਹਾਲ ਪੁੱਤ?
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ, ਠੀਕ ਠਾਕ ਆ?
ਵਧੀਆ ਵਧੀਆ, ਆਪਣੇ ਠੀਕ ਆ, ਤੁਸੀਂ ਸੁਣਾਓ?
ਬਸ ਠੀਕ ਠਾਕ ਆ। ਹੋਰ ਲੱਗਾ ਝੋਨਾ ਝਾਨਾ?
ਹਾਂਜੀ ਹਾਂਜੀ, ਲੱਗ ਗਿਆ ਵਾ, ਥੋੜਾ ਬਹੁਤਾ ਲੱਗ ਗਿਆ, ਥੋੜਾ ਬਹੁਤਾ ਰਹਿ ਗਿਆ ਵਾ। ਨੀਤੂ ਆਈ ਆ?
ਆਹੋ, ਨੀਤੂ ਆਈ ਆ।
ਆਹੋ, ਮੁੰਡਾ ਡਿਆ ਈ ਅੰਦਰ ਖੇਡਣ, ਕਹਿੰਦਾ ਮਾਮੀ ਜੀ ਖਿਡੌਣੇ ਕਿੱਥੇ ਆ, ਮੈਂ ਖੇਡਣਾ ਵਾ। ਤੇ ਉਹਨੂੰ ਮੈਂ ਦੇ ਕੇ ਆਈ ਆਂ, ਮੈਂ ਚੱਲ ਚਾਚੀ ਨੂੰ ਮਿਲ ਕੇ ਆਵਾਂ ਜਾ ਕੇ। ਹੋਰ ਸੁਣਾਓ, ਨੀਤੂ ਠੀਕ ਆ?
ਹਾਂ, ਠੀਕ ਠਾਕ।
ਗੁੜੀਆ ਠੀਕ ਆ ਉਹਦੀ?
ਗੁੜੀਆ ਵੀ ਠੀਕ ਠਾਕ, ਡਈ ਰੀ ਰੀ ਕਰਨ।
ਅੱਛਾ ਅੱਛਾ, ਨਿੱਕਾ ਨਿਆਣਾ ਤੁਹਾਨੂੰ ਪਤਾ ਫੇਰ ਗਰਮੀਆਂ ਦੇ ਵਿੱਚ ਤੰਗ ਵੀ ਬੜਾ ਕਰਦਾ ਆ।
ਹੱਥ ਪਛਾਣਦੀ ਤੇ ਹੱਥ ਤੇ ਆਉਂਦੀ ਨੀ ਆ।
ਹਾਂ, ਆਹੋ, ਇਹ ਤੇ ਗੱਲ ਹੈ ਆ।
ਉਹ ਵੀ ਚੁੱਕ ਚੁੱਕ ਕੇ ਖਿੱਝ ਜਾਂਦੀ ਆ।
ਅੱਛਾ ਅੱਛਾ।
ਹਾਂ।
ਹੋਰ ਸੁਣਾਓ ਫੇਰ ਨਵੀਂ ਤਾਜ਼ੀ?
ਹਾਂ, ਨਵੀਂ ਤਾਜ਼ੀ ਬਸ ਵਧੀਆ, ਠੀਕ ਠਾਕ। ਤੂੰ ਸੁਣਾ, ਆਇਆ ਕੋਈ ਪੇਕਿਆਂ ਤੋਂ ਫੋਨ, ਠੀਕ ਠਾਕ ਸਭ?
ਹਾਂ ਹਾਂ, ਸਭ ਠੀਕ ਠਾਕ ਆ। ਚੱਲ ਚਾਚੀ, ਤੇ ਹੁਣ ਤੁਸੀਂ ਫੇਰ ਜਾਓਗੇ ਸ਼ਹਿਰ ਨੂੰ, ਹੈਂ? ਨਿਆਣਿਆਂ ਨੂੰ ਕੱਪੜਾ ਲੀੜਾ ਬਣਾ ਕੇ ਦੇਗੀ ਨਾਨੀ ਫੇਰ।
ਆਹੋ ਪੂਜਾ, ਜਾਣਾ ਪੈਣਾ ਵਾ ਕਿ ਦੇਣੇ ਲਿਆ ਕੇ ਲੀੜੇ ਇਹਨਾਂ ਨੂੰ, ਸ਼ਾਮਾਂ ਜਿਹੀਆਂ ਨੂੰ ਵੇਖਦੀ ਆਂ ਅੱਜ।
ਅੱਛਾ ਅੱਛਾ, ਅੱਜ ਹੀ ਚੱਲ ਜਾਣਾ ਵਾ?
ਆਹੋ, ਮੈਂ ਕਿਹਾ ਚੱਲ ਅੱਜ ਨਾ ਬੱਦਲਵਾਈ ਜਿਹੀ, ਥੋੜਾ ਠੰਡਾ ਠੰਡਾ ਜਿਹਾ ਵਾ।
ਆਹੋ, ਇਹ ਤੇ ਗੱਲ ਠੀਕ ਆ ਤੁਹਾਡੀ, ਓਦਾਂ ਧੁੱਪੇ ਨਿਕਲਿਆ ਵੀ ਨੀ ਜਾਂਦਾ ਹੈਗਾ, ਲੂ ਬੜੀ ਪੈਂਦੀ ਆ।
ਆਹੋ।
ਹੈਨਾ?
ਤੇ ਮੈਂ ਕਿਹਾ ਚੱਲ ਹਰਚੋਵਾਲ ਜਾ ਕੇ ਨਾ ਤੇ ਲਿਆ ਦਿੰਨੀ ਆਂ ਇਹਨਾਂ ਨੂੰ ਤਿੰਨਾਂ ਨੂੰ ਲੀੜੇ ਕੱਪੜੇ।
ਚੱਲ ਚੰਗਾ ਚਾਚੀ, ਤੁਸੀਂ ਤੇ ਵੇਖ ਲਓ ਕਿੱਡੇ ਚਾਅ ਨਾਲ ਕਹਿਣ ਡਏ ਓ। ਤੇ ਕਈ ਨਾਨਕੇ ਨਾ ਓਦਾਂ ਵੈਸੇ ਨਾ ਫੁਕਰੀ ਜਿਹੀ ਬੜੀ ਮਾਰਦੇ ਆ ਵੀ ਅਸੀਂ ਕੱਪੜਾ ਲੀੜਾ ਲੈ ਕੇ ਦੇਵਾਂਗੇ, ਤੇ ਮਗਰੋਂ ਸਾਣੀ ਦਿੰਦੇ ਕੱਖ ਵੀ ਨੀ ਉਹ ਹੈਗੇ। ਉੱਥੋਂ ਭਾਵੇਂ 100-100 ਵਾਲੇ ਪਰੋਲੇ ਹੀ ਲੈ ਕੇ ਦੇ ਛੱਡਣ, ਹੈਂ। ਤੇ ਹੁਣ ਤੁਸੀਂ, ਮੈਨੂੰ ਪਤਾ ਤੁਸੀਂ ਪੈਨਸ਼ਨ ਪਹਿਲਾਂ ਹੀ ਉਹਦੇ ਵਾਸਤੇ ਜੋੜ ਕੇ ਰੱਖੀ ਹੋਣੀ ਆ।
ਮੈਂ ਕਰ ਲੈਨੀ ਹੁੰਨੀ ਜਮਾ ਵੀ ਚੱਲ ਕਿਸੇ ਵੇਲੇ ਘਰੋਂ ਹੱਥ ਤੰਗ ਹੋਵੇ ਤੇ ਬੰਦਾ ਇਸ ਤਰ੍ਹਾਂ ਲਿਆ ਦਿੰਦਾ, ਤੇ 5-6 ਹਜ਼ਾਰ ਪੈਨਸ਼ਨ ਹੈਗੀ ਸੀ, ਇਕੱਠੀ ਕੀਤੀ ਸੀ।
ਠੀਕ ਠੀਕ ਆ।
ਉਹ ਮੈਂ ਕਿਹਾ ਚੱਲ ਇਹਨੂੰ, ਮੈਂ ਕਿਹਾ ਤੂੰ ਜਿੱਦਾਂ ਦਾ ਬਣਾਉਣਾ ਬਣਾ ਲਈਂ, ਤੇ ਚੱਲ ਪਾਉਣ ਵਾਲੇ ਨਿਆਣੇ ਨੂੰ ਲੈ ਕੇ ਦਿੱਤੇ ਹੋਣ ਤੇ ਟਾਈਮ ਲੰਘ ਜਾਂਦਾ, ਨਾਲੇ ਚੰਗੇ।
ਗੱਲ ਹੈ ਹੀ ਆ।
ਅੱਗੇ ਪਰੋਂ ਵੀ ਪਾਉਣ ਵਾਲੇ ਲੈ ਕੇ ਦਿੱਤੇ ਤੇ ਅਜੇ ਤੱਕ ਪਾਉਂਦੇ ਹੀ।
ਆ ਹੁਣ ਸਾਡੀਆਂ ਵੀ ਗਈਆਂ ਹੀ ਆ, ਤੇ ਉਹ ਵੀ ਹੁਣ ਕਹਿੰਦੀਆਂ ਹੋਣੀਆਂ ਨਾਨੀ ਨੂੰ, ਸਾਨੂੰ ਵੀ ਕੱਪੜੇ ਬਣਾ ਦਿਓ। ਉਹ ਤੇ ਮੈਂ ਤੰਗ ਕਰਨ ਡਈਆਂ ਹੋਣੀਆਂ ਉਹਨੂੰ, ਤੇ ਮੈਂ ਕਿਹਾ, ਮੈਂ ਕਿਹਾ ਮੰਗਾ ਲਾ ਉਹਨਾਂ ਨੂੰ ਕੁੜੀਆਂ ਨੂੰ, ਘਰ ਬਥੇਰੇ ਕੱਪੜੇ ਲੀੜੇ ਆਪ ਹੀ ਬਣਾ ਕੇ ਦੇ ਦਈਦੇ ਆ।
ਚੱਲ।
ਨਾਲੇ ਤੁਹਾਨੂੰ ਪਤਾ ਹਰ ਇੱਕ ਕੋਲ ਥੋੜੀ ਦਿੱਤਾ ਜਾਂਦਾ ਐ ਚਾਚੀ।
ਸਰਦੇ ਬਣਦੇ।
ਨਹੀਂ, ਹਲੇ ਤੇ ਚਾਚੀ ਜੀ ਉਹ ਬਥੇਰਾ ਕਰਦੇ ਆ। ਤੁਹਾਨੂੰ ਪਤਾ ਇੱਕ ਵਾਰੀ ਚੀਜ਼ ਮੰਗੇ ਨਾ ਤੇ ਮੰਮੀ ਓਸ ਵੇਲੇ ਲਿਆ ਕੇ ਦਿੰਦੀ ਆ। ਤੇ ਹੁਣ ਵੀ ਕਹਿੰਦੇ ਆ ਕਿ ਅਸੀਂ ਨਾ ਨਾਨੀ ਜਿਹੜੇ ਆਪ ਸੀਤੇ ਆ ਨਾ ਉਹ ਪਾਉਣੇ ਆ, ਸਾਨੂੰ ਇੱਕੋ ਜਿਹੇ ਸਵਾ ਕੇ ਦੇ ਦੋਵੇਂ ਭੈਣਾਂ।
ਤੇ ਮੰਮੀ ਵਿਚਾਰੀ ਨੇ ਚੇਚਾ ਵੇਖੋ ਹੁਣ ਕੱਪੜਾ ਲੈ ਕੇ ਤੇ ਫੇਰ ਇੱਕੋ ਜਿਹੇ ਦੋਵਾਂ ਭੈਣਾਂ ਨੂੰ ਸਵਾ ਕੇ ਦੇਣੇ ਆ। ਤੁਹਾਨੂੰ ਪਤਾ ਹੈਗਾ ਨੂਰ ਵੀ ਰੈਡੀਮੇਡ ਘੱਟ ਪਾਉਂਦੀ ਆ, ਜਿਹੜੇ ਆਪ ਸੀਤੇ ਸੋਹਣੇ ਲੱਗਦੇ ਨਿਆਣੇ ਨੂੰ, ਖੁੱਲੇ ਖੁੱਲੇ ਪੌਂਚੇ ਬੰਦਾ ਰੱਖ ਕੇ ਤੇ ਸੂਟ ਸੀ ਦਿੰਦਾ ਵਾ।
ਆਹੋ, ਉਹ ਤੇ ਹੁਣ ਜਿੱਦਾਂ ਮਰਜ਼ੀ ਆਪਣੇ ਹਿਸਾਬ ਨਾਲ ਨਿਆਣੇ ਨੂੰ ਗਝਾ ਲਓ, ਹੈ ਕਿ ਨਹੀਂ ਚਾਚੀ?
ਤੰਗ ਜਿਹੇ ਹੋ ਜਾਂਦੇ ਆ।
ਪਤਾ ਕੀ ਆ ਚਾਚੀ, ਜਿਹੜੇ ਸੂਟ ਲੈ ਕੇ ਸਵਾ ਕੇ ਦੇਣੇ, ਉਹ ਤੇ ਇੱਕ ਉਹ ਜਾਅਲੀ ਜਿਹਾ ਕੰਮ ਈ ਆ ਜਾਂਦਾ ਫੇਰ, ਤੁਹਾਨੂੰ ਪਤਾ ਈ ਆ, ਭਾਵੇਂ ਉੱਥੋਂ 100-150 ਵਾਲਾ ਸੂਟ ਲਿਆ ਕੇ ਸਵਾ ਕੇ ਦੇ ਦੇ। ਤੇ ਅੱਜ ਕੱਲ੍ਹ ਕੁੜੀਆਂ ਗਰਮੀਆਂ ਦੀਆਂ ਛੁੱਟੀਆਂ 'ਚ ਸਲਾਈਆਂ ਸਿੱਖਦੀਆਂ ਆ, ਉਹਨਾਂ ਨੂੰ ਏਦਾਂ ਈ ਜਾ ਕੇ ਫੜਾ ਆ, ਉਹਨਾਂ ਨੇ ਫ੍ਰੀ 'ਚ ਈ ਸੀ ਦੇਣੇ ਆ।
ਆਹੋ, ਸੀ ਦਿੰਦੀਆਂ ਵਾ। ਚਲੋ।
ਤੇ ਆ ਰੈਡੀਮੇਡ ਦਾ ਇਹ ਆ ਵੀ ਚਲੋ ਸਹੁਰੇ ਘਰ ਜਾਣਾ ਹੁੰਦਾ ਵਾ, ਚੰਗੇ ਲੱਗਦੇ ਆ ਜਰਾ ਕੁ ਕੱਪੜੇ, ਹਨਾ।
ਚਲੋ ਜਿੱਦਾਂ ਦੇ ਸਰਦੇ ਬਣਦੇ ਕਿਸੇ ਕੋਲ, ਹਨਾ, ਆਪਣੇ ਵੱਲੋਂ ਤਾਂ ਕੋਈ ਚੰਗਾ ਈ ਕਰਦਾ ਵਾ।
ਆਹੋ, ਇਹ ਤੇ ਗੱਲ ਤੁਹਾਡੀ ਠੀਕ ਆ।
ਤੇ ਇੰਨੇ ਕੱਪੜੇ ਜੋਤ ਹੋਣਾਂ ਦੇ ਹੋ ਗਏ ਕਿ ਭਾਵੇਂ ਨਾਨੀ ਨਾ ਵੀ ਬਣਾ ਕੇ ਦਿੰਦੀ, ਉਹ ਤੇ ਆਖਣ ਵੀ ਡਈ ਕਿ ਮੰਮਾ, ਤਾਈ ਨੇ ਮੈਨੂੰ ਉਦੋਂ ਰੈਡੀਮੇਡ ਸੂਟ ਲਿਆ ਕੇ ਦਿੱਤਾ ਤੇ ਬੜਾ ਮਹਿੰਗਾ ਲਿਆ ਕੇ ਦਿੱਤਾ ਵਾ। ਤੇ ਮੈਂ ਵੀ ਸਗੋਂ ਉਦੋਂ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਨਾ ਇੰਨੇ ਇੰਨੇ ਮਹਿੰਗੇ ਕੱਪੜੇ ਨਾ ਲਿਆ ਕੇ ਦਿਆ ਕਰੋ, 400-500 ਤੱਕ ਸੂਟ ਲਿਆ ਦਿਆ ਕਰੋ, ਬੜਾ ਹੁੰਦਾ ਵਾ।
ਕੋਈ ਗੱਲ ਨਹੀਂ ਆ, ਅਸੀਂ ਹੁਣ ਉੱਥੇ ਉਹ ਫਰਾਕਾਂ ਜਿਹੀਆਂ ਸਵਾ ਸਵਾ ਕੇ ਥੋੜਾ ਦੇਈ ਜਾਣੀਆਂ ਵਾ ਨਿਆਣੇ ਨੂੰ। ਬਾਹਰ ਅੰਦਰ ਜਾਂਦੇ ਆ, ਰੈਡੀਮੇਡ ਕੱਪੜਾ ਪਾਇਆ ਹੋਏ ਸੋਹਣਾ ਲੱਗਦਾ ਆ। ਇਹ ਥੋੜੀ ਹੁਣ ਚਾਚੀ ਉੱਥੇ ਦੂਜੇ ਕੱਪੜੇ ਸਵਾ ਕੇ ਦੇ ਦੋ ਤੇ ਉਹ ਬੁਰੇ ਲੱਗਦੇ ਆ, ਉਹੀ ਬੱਚੇ ਨੂੰ ਪਾਏ ਦੇ।
ਚੱਲ ਪੂਜਾ, ਨਾਨੀ ਕੋਲ ਗਏ, ਜਿੱਦਾਂ ਦੇ ਸਵਾ ਦੂਗੀ ਤੇ ਚੰਗਾ, ਦੋਵੇਂ ਭੈਣਾਂ ਇੱਕੋ ਜਿਹੇ ਪਾਈ ਫਿਰਨਗੀਆਂ ਸਗੋਂ।
ਚਾਚੀ, ਉਹ ਤੇ ਮੈਂ ਗੱਲ ਕਹੀ ਨਹੀਂ ਹੈਗੀ, ਚੱਲ ਕੋਈ ਗੱਲ ਨਹੀਂ ਆ, ਉਹ ਤੇ ਹੁਣ ਜੋ ਅਗਲੇ ਕੋਲ ਸਰਦਾ ਬਰਦਾ ਉਹ ਤੇ ਉਹ ਵੀ ਦੇਣਾ ਵਾ, ਹਨਾ। ਮੈਂ ਤੇ ਓਦਾਂ ਗੱਲ ਕਰਨ ਡਈ ਆ ਵੀ ਕਈ ਹਨਾ ਬੰਦਾ ਫੁਕਰਪੁਣਾ ਜਿਹਾ ਜਿਹੜੇ ਮਾਰ ਦਿੰਦੇ ਆ ਨਾ, ਉਹ ਨਹੀਂ ਚਾਹੀਦਾ ਬੰਦੇ ਨੂੰ ਮਾਰਨਾ।
ਚਲੋ ਠੀਕ ਹੈ ਚਾਚੀ ਜੀ, ਮੈਂ ਅੰਸ਼ ਨੂੰ ਵੇਹਨੀ ਆ, ਤੁਹਾਨੂੰ ਪਤਾ ਕਿ ਨਿਆਣਾ ਬੱਤੀ ਬੁੱਤੀ ਨੂੰ ਨਾ ਕਿਸੇ ਨੂੰ ਛੇੜ ਡਿਆ
ਵੇਖੀਂ, ਕੋਈ ਸ਼ੈਤਾਨੀ ਨਾ ਕਰੇ, ਕੋਈ ਤੋੜ ਭੰਨ ਨਾ ਕਰਦਾ ਹੋਵੇ ਅੰਦਰ। ਸ਼ੈਤਾਨ
ਤੋੜ ਭੰਨ ਕਾਹਦੀ ਕਰਨੀ ਉਹਨੇ ਚਾਚੀ, ਖੇਡਦਾ ਰਹਿੰਦਾ ਆ, ਹੁਣ ਤੇ ਵੈਸੇ ਸਿਆਣਾ ਹੋ ਗਿਆ ਵਾ ਤਾਂ।
ਸ਼ੈਤਾਨ ਬੜੇ ਨਿਆਣੇ ਤੇ। ਮੇਰੀ ਗੱਲ ਸੁਣ।
ਹਾਂਜੀ।
ਚੱਲ ਹਰਚੋਵਾਲ ਨੂੰ ਚੱਲੀਏ, ਲੀੜੇ ਬਣਾ ਕੇ ਲਿਆ ਦਈਏ ਨੀਤੂ ਉਹਨਾਂ ਨੂੰ।
ਚਾਚੀ, ਹਰਚੋਵਾਲ ਨੂੰ ਮੈਂ ਚੱਲ ਤੇ ਜਾਂਦੀ ਤੁਹਾਡੇ ਨਾਲ, ਪਰ ਸਕੂਟਰੀ ਦੀ ਨਾ ਬ੍ਰੇਕ ਜਿਹੀ ਖਰਾਬ ਹੋਈ ਆ। ਓਦਾਂ ਤੁਹਾਨੂੰ ਪਤਾ ਮੈਂ ਤੁਹਾਨੂੰ ਕਦੀ ਨਾਂਹ ਨਹੀਂ ਕੀਤੀ ਹੈਗੀ, ਤੇ ਓਦਾਂ ਤੇ ਮੈਂ ਚੱਲ ਜਾਣਾ ਸੀ, ਮੈਂ ਵੀ ਘਰ ਵਿਹਲੀ ਨੇ ਕੀ ਕਰਨਾ ਸੀ। ਚੱਲ ਮੈਂ ਵੀ ਫਿਰ ਤੁਰ ਆਉਣਾ ਸੀ, ਪਰ ਇਹ ਆ ਵੀ ਹੁਣ ਉਹ ਠੀਕ ਕਰਾਉਣ ਨੂੰ ਟਾਈਮ ਨਹੀਂ ਉਹ ਲੱਗਣ ਡਿਆ ਹੈਗਾ। ਤੁਹਾਨੂੰ ਪਤਾ ਇਹਨਾਂ ਦਾ ਤੇ ਕੱਦੂ ਚੋਂ ਹੀ ਨਹੀਂ ਵਿਹਲ ਲੱਗਣ ਡਿਆ, ਤੇ ਨਹੀਂ ਤੇ ਇਹਨਾਂ ਨੇ ਤੇ ਝੱਟ ਠੀਕ ਕਰਾ ਕੇ ਲਿਆ ਦੇਣੀ ਸੀ ਮੈਨੂੰ।
ਆਹ, ਵਿਹਲ ਨਹੀਂ ਨਾ ਲੱਗਦਾ ਫਿਰ। ਆਹੋ। ਦੇ ਵਿੱਚੋਂ ਤੇ ਚੱਲ ਕੋਈ ਗੱਲ ਨਹੀਂ, ਬੱਦਲ ਗੱਜਣ ਡਿਆ ਲੱਗਦਾ ਹਨਾ।
ਆਹੋ, ਨਹੀਂ ਕੋਈ ਨਹੀਂ, ਕਰਵਾ ਦਾਂਗੇ, ਇੱਕ ਦੋ ਦਿਨ ਤੱਕ ਕਰਾ ਲੈਣੀ ਮੈਂ ਠੀਕ। ਵੇਖ ਲਓ, ਜੇ ਉਹਨੇ ਰਹਿਣਾ ਤੇ ਫੇਰ ਚੱਲ ਜਾਂਗੇ, ਤੇ ਜੇ ਤੁਸੀਂ ਅੱਜੇ ਜਾਣਾ ਤੇ ਫੇਰ ਤੁਸੀਂ ਹੋ ਆਓ, ਫੇਰ ਕਿਤੇ ਮੈਂ ਚੱਲ ਜੂ ਤੁਹਾਡੇ ਨਾਲ।
ਤੇ ਮੈਂ ਆਖਿਆ ਕਿ ਚੱਲ ਉਹਨੂੰ ਲੈ ਜਾਣਾ ਸੀ, ਫੇਰ ਉਹਨੇ ਜਿੱਦ ਕਰਨੀ, ਨਿਆਣੇ ਮੇਰੇ ਨੂੰ ਵੀ ਲੈ ਕੇ ਦੇ, ਕੁੜੀਆਂ ਨੂੰ ਲੀੜੇ। ਉਹਨਾਂ ਨੂੰ ਤੇ ਵਾਹਵਾ 15-20 ਦਿਨ ਹੋ ਗਏ, ਉਦਣ ਮੈਂ ਬਣਾ ਤੇ ਸੀ, ਮੈਂ ਕਿਹਾ ਇਹਨਾਂ ਨਾਨਕੇ ਜਾਣਾ ਤੇ ਇਹਨਾਂ ਨੂੰ ਪਹਿਲਾਂ ਬਣਾ ਦਾਂ, ਪੋਤੀਆਂ ਨੂੰ।
ਚਾਚੀ, ਫੇਰ ਤੂੰ ਕਹਿਣਾ ਵਾ ਵੀ ਗੱਲ ਕਰਦੀ ਆ। ਆਹ ਸਾਰਿਆਂ ਦਾ ਈ ਇਹੋ ਹਾਲ ਵਾ। ਵੇਖ ਲਾ ਚਾਚੀ, ਆਪਣੇ ਮੂੰਹੋਂ ਈ ਵੇਖ ਲਾ ਬਕ ਕੇ ਗਈ ਆ ਨਾ ਹੁਣ ਵੀ ਕੁੜੀਆਂ ਨੂੰ ਮਹਿੰਗੇ ਸੂਟ ਬਣਾ ਕੇ ਦਿੱਤੇ ਆ। ਓਦਾਂ ਈ ਇਹ ਸਾਡਾ ਨਾਂ ਨਹੀਂ ਕਰਦੀ ਹੈਗੀ, ਬਾਹਰ ਇਹਨੇ ਸਾਨੂੰ ਭੰਡਣਾ ਈ ਹੁੰਦਾ ਵਾ। ਜੋ ਮਰਜ਼ੀ ਕਰ ਲਓ, ਸਾਡੇ ਮੱਥੇ ਤੇ ਕਲੰਕ ਈ ਲਿਖਦੀ ਆ ਇਹ।
ਚੱਲ ਕੋਈ ਨੀ ਪੂਜਾ, ਟਾਈਮ ਈ ਕੱਢਣਾ ਕਿਸੇ ਤਰ੍ਹਾਂ। ਤੇ ਚੱਲ ਫੇਰ ਮੈਂ ਜਾਨੀ ਆਂ, ਉਹਨੂੰ ਮੁੰਡੇ ਨੂੰ ਘੱਲਾ ਦੇਈਂ ਕੋਕ ਨੂੰ, ਹਨਾ।
ਚਲੋ ਕੋਈ ਨੀ, ਮੈਂ ਭੇਜ ਦਿੰਨੀ ਹਾਂ।
ਹਾਂ, ਚੱਲ ਚੰਗਾ ਫੇਰ।
ਭੇਜ ਦਿੰਨੀ ਆ ਮੈਂ।
ਵੇਖ ਹਾਂ, ਕਿੱਡੀ ਏ ਨਾ ਪੂਜਾ ਦੇ ਨਾਲ ਫ੍ਰੀ ਚ ਹੂਟੇ ਲੈਣੇ ਗਿੱਝੀ ਆ। ਇਹ ਚੱਲ ਮੇਰੇ ਨਾਲ ਹਰਚੋਵਾਲ, ਕੱਪੜੇ ਬਣਾ ਕੇ ਲਿਆ ਦੀਏ। ਕੱਪੜੇ ਬਣਾਉਣੇ ਤੇ ਜਾ, ਜਾ ਕੇ ਬਣਾ ਕੇ, ਉੱਥੇ ਬੱਸਾਂ ਤੇ ਤੈਨੂੰ ਕਿਹੜਾ ਰਾਹ ਨਹੀਂ ਆਉਂਦਾ ਹੈਗਾ। ਪੂਜਾ ਦੇ ਘਰ ਘਰ ਪੰਪ ਲੱਗਾ ਆ ਨਾ, ਵੀ ਮੁਫਤ ਦਾ ਤੇਲ ਪਾ ਲਓ ਤੇ ਜਿੱਧਰ ਨੂੰ ਮਰਜ਼ੀ ਲੈ ਜਾਓ। ਲੋਕਾਂ ਨੇ ਤੇ ਪਖੰਡ ਹੀ ਫੜ ਲਿਆ ਆ। ਆ ਚਾਚੀ ਸਾਡੀ ਤੇ ਬਹੁਤੀ ਅੱਤ ਕਰਾਉਂਦੀ ਆ, ਜਿੱਥੇ ਨਹੀਂ ਉੱਥੇ ਚੱਲ ਮੇਰੇ ਨਾਲ ਪੂਜਾ, ਚੱਲ ਮੇਰੇ ਨਾਲ ਪੂਜਾ। ਪੂਜਾ ਨੇ ਵੀ ਕਦੀ ਤੁਹਾਨੂੰ ਕਿਹਾ ਜਾ ਕੇ ਵੀ ਚਲੋ ਹਾਂ ਮੈਂ ਫਲਾਣਾ ਕੰਮ ਕਰਨਾ ਤੇ ਮੇਰੇ ਨਾਲ ਚੱਲੋ ਹਾਂ? ਹੱਦ ਹੀ ਹੋ ਗਈ ਆ ਲੋਕਾਂ ਵਾਲੀ ਤੇ। ਆਹ ਫ੍ਰੀ ਚ ਮੱਲਾਂ ਮਾਰਨ ਨੂੰ ਚੰਗੇ ਭਲੇ ਈ ਓ। ਇੱਕ ਆਹ ਆ ਸਾਡੀ ਸਗਾਤ, ਇਹਨੂੰ ਮੈਂ ਕਿਹੜਾ ਵੇਲਾ ਆਇਆ ਤੇ ਮੈਂ ਮੌਕਾ ਉਡੀਕਣ ਡਈ ਆ ਵੀ ਇਹ ਫਟਾਫਟ ਕੱਪੜੇ ਜੋੜ ਕੇ ਤੇ ਜਾਵੇ ਅੰਦਰ, ਰੋਟੀ ਪਾਣੀ ਖਾਈਏ, ਹੈਂ। ਇਹ ਸੌਵੇਂ ਤੇ ਮੈਂ ਵੀ ਆਪਣੇ ਪ੍ਰੂਫ ਪ੍ਰਾਫ ਕੱਢਾਂ। ਉਧਰੋਂ ਵਿਪਨ ਮੈਨੂੰ ਗਲ ਪਈ ਜਾਣ ਡਿਆ ਆ, ਇਹ ਹਜੇ ਤੱਕ ਕੰਮ ਮੁਕਾਉਣ ਦਾ ਨਾਂ ਨਹੀਂ ਲੈਣ ਡਈ। ਮੈਂ ਕਿਹਾ ਇੱਥੇ ਕਿਤੇ ਲਾਗੇ ਬੰਨੇ ਖਲੋਤੀ ਹੋਣੀ ਆ, ਇਹ ਵਿਚਾਰੀ ਜਾ ਕੇ ਮਰ ਉੱਥੇ ਚਾਚੀ ਨੂੰ ਲਿਆ ਕੇ ਸੱਦ ਕੇ ਤੇ ਡਈ ਆ, ਪੀਂਘਾਂ ਪਾ ਕੇ ਬੈਠੀ ਆ। ਹੱਦ ਹੀ ਹੋ ਗਈ ਆ, ਸ਼ਦੈਣ ਜੀ ਹੈਗੀ ਆ ਇਹ ਵੀ। ਇਹਨੂੰ ਮੈਂ ਰੋਟੀ ਰੂਟੀ ਖਵਾਵਾਂ ਟਾਈਮ ਨਾਲ, ਗੋਲੀਆਂ ਪਾ ਕੇ ਤੇ ਦਵਾਂ ਇਹਨੂੰ।
ਜੋਤ ਪੁੱਤ, ਕੀ ਕਰਨ ਡਈ ਆ? ਸ਼ੈਤਾਨੀ ਨਾ ਮੇਰੇ ਪੁੱਤ ਕਰੀਂ, ਤੇ ਤੈਨੂੰ ਪਤਾ ਬਾਰ-ਬਾਰ ਚਬੱਚੇ 'ਚ ਨਾ ਵੜੀਂ, ਤੈਨੂੰ ਪਤਾ ਨਾ ਚਬੱਚੇ 'ਚ ਫਿਰ ਸੱਟ ਲੱਗੂਗੀ। ਨਾਨੀ ਨੂੰ ਕਹੀਂ ਤੈਨੂੰ ਨਵਾਲ ਦੂਗੀ, ਜਾਂ ਫਿਰ ਨੂਰ ਨੂੰ ਕਵੀਂ ਕਿ ਦੀਦੀ ਮੈਨੂੰ ਨਵਾਲ ਦੇ। ਮੈਨੂੰ ਪਤਾ ਤੂੰ ਗਈ ਤੇ ਚਬੱਚੇ ਦੇ ਕਰਕੇ ਹੀ ਆ ਕਿ ਪਾਣੀ 'ਚ ਨਹਾਉਂਗੀ, ਪਰ ਪਾਣੀ 'ਚ ਨਹਾ ਨਹਾ ਕੇ ਬਿਮਾਰ ਪੈਣਾ ਵੇਖੀਂ ਤੂੰ। ਜੇ ਤੂੰ ਏਦਾਂ ਕੀਤਾ ਨਾ ਤੇ ਫਿਰ ਮੈਂ ਤੈਨੂੰ ਮੰਗਾ ਲੈਣਾ ਵਾਪਸ। ਚੱਲ ਠੀਕ ਆ। ਨੂਰ ਦੀਦੀ ਕੀ ਕਰਨ ਡਈ ਆ? ਠੀਕ ਆ, ਠੀਕ ਆ। ਰੋਟੀ ਖਾ ਲਈ ਆ ਕਿ ਖਾਣੀ ਹਲੇ? ਚੱਲ ਠੀਕ ਆ, ਕੋਈ ਗੱਲ ਨਹੀਂ, ਨਹਾ ਲਓ, ਨਹਾ ਕੱਪੜੇ ਚੇਂਜ ਕਰਕੇ ਤੇ ਮੇਰੇ ਪੁੱਤ ਰੋਟੀ ਖਾ ਲਓ। ਪੁੱਤ, ਟਾਈਮ ਬੜਾ ਹੋ ਗਿਆ, ਹੁਣ ਹਨੇਰਾ ਹੋ ਗਿਆ ਵਾ। ਨਹੀਂ, ਮੈਂ ਵੀ ਲੱਗੀ ਆ ਖਾਣ। ਤੁਹਾਨੂੰ ਪਤਾ ਤੁਸੀਂ ਚੱਲ ਗਈਆਂ ਤੇ ਮੇਰਾ ਕੱਲੀ ਦਾ ਜੀਅ ਨਹੀਂ ਕਰਨ ਡਿਆ ਰੋਟੀ ਖਾਣ ਨੂੰ, ਮੇਰੀ ਤਾਂ ਉਦਾਂ ਹੀ ਭੁੱਖ ਮਰੀ। ਹਾਂ, ਕੋਈ ਨਹੀਂ, ਮੈਂ ਆ ਜਾਊਂਗੀ ਪੁੱਤ, ਕੱਲ੍ਹ ਨੂੰ ਆ ਜਾਊਂ, ਪਰਸੋਂ ਨੂੰ ਆ ਜਾਊਂ, ਕੋਈ ਨਹੀਂ, ਮੈਂ ਆ ਜਾਊਂਗੀ। ਤੁਸੀਂ ਖੇਡੋ, ਤੁਹਾਨੂੰ ਕੀ। ਨਾਨੀ ਨੂੰ ਦੱਸ ਦੇ ਜਿਹੜੀ ਚੀਜ਼ ਖਾਣੀ ਹੈ ਨਾ, ਉਹ ਦੱਸ ਦੇ, ਜ਼ਿਆਦਾ ਨਾ ਸਤਾਇਓ ਚੰਗਾ। ਫੁੱਲ ਵੜੀਆਂ ਲੈ ਆਇਓ, ਬਿਸਕੁਟ ਲੈ ਆਇਓ, ਇਹ ਚੀਜ਼ਾਂ ਨਾਨੀ ਕੋਲ ਲੈ ਲਿਓ ਤੇ ਖਾਂਦੇ ਰਿਹੋ। ਹਾਂ ਹਾਂ, ਚੱਲ ਨੂਰ ਦੀਦੀ ਦੇ ਲਾਗੇ ਲੰਮੇ ਪੈ ਜਾਈਂ। ਚੱਲ ਠੀਕ ਆ ਪੁੱਤ, ਫਿਰ ਮੈਂ ਵੀ ਖਾਵਾਂ ਰੋਟੀਆਂ, ਟਾਈਮ ਬੜਾ ਹੋ ਗਿਆ ਵਾ। ਚੰਗਾ। ਭੁੱਖ ਹੀ ਹੈ ਨਹੀਂ ਆ ਤੇ ਨਿਆਣਿਆਂ ਤੋਂ ਬਿਨਾਂ ਕਦੇ ਰੋਟੀ ਨਹੀਂ ਨਾ ਖਾਧੀ, ਤੇ ਅੱਜ ਕਿੱਦਾਂ ਸ਼ਾਂਤੀ ਜਿਹੀ ਹੋਈ ਆ। ਨਹੀਂ ਤੇ ਐ ਵੇਲੇ ਤੇ ਜੋਤ ਨੇ ਇੱਥੇ ਘੜਮੱਸ ਪਾ ਦੇਣਾ ਹੈ। ਚੱਲ ਮਨਾ, ਦੋ ਬੁਰਕੀਆਂ ਰੋਟੀ ਉਹ ਤੇ ਖਾਣੀ ਪੈਣੀ ਆ। ਖਾ ਕੇ ਗੁਜ਼ਾਰਾ ਨਾ, ਫਿਰ ਰਾਤ ਭੁੱਖ ਲੱਗੀ ਤੇ ਫਿਰ ਜੀ ਨੂੰ ਕੁਛ ਹੋਣਾ।
ਪੰਮ, ਕੀ ਕਰਨ ਲੱਗੀ?
ਦੀਦੀ, ਕੁਛ ਨਹੀਂ, ਰੋਟੀ ਲੱਗੀ ਖਾਣ। ਨੂਰ ਹੋਣਾਂ ਦਾ ਫੋਨ ਆਉਣ ਡਿਆ ਪਿਆ ਸੀ ਤੇ ਗੱਲ ਕਰਨ ਡਿਆ ਪਈ। ਭੁੱਖ ਤੇ ਮੈਨੂੰ ਹੈ ਨਹੀਂ ਮਾਸਾ ਵੀ, ਤੇ ਮੈਂ ਚੱਲ ਦੋ ਫੁਲਕੇ ਖਾ ਲੈਣੇ, ਪਰ ਏਡੀ ਰਾਤ ਵਾ ਤੇ ਕਿੱਦਾਂ ਨਿਕਲਣੀ ਆ।
ਆਹੋ, ਗੱਲ ਤੇ ਤੇਰੀ ਠੀਕ ਆ। ਤੈਨੂੰ ਪਤਾ ਗਰਮੀ ਦੇ ਵਿੱਚ ਰੋਟੀ ਨਾ ਨਾ ਖਾਓ ਤੇ ਵੈਸੇ ਹੀ ਘਬਰਾਹਟ ਹੋਣ ਲੱਗ ਪੈਂਦੀ ਆ। ਤੂੰ ਏਦਾਂ ਕਰ, ਤੂੰ ਬਹਿ ਅੰਦਰ ਤੇ ਆਪਾਂ ਇਕੱਠੇ ਬਹਿ ਕੇ ਰੋਟੀ ਖਾ ਲੈਨੇ ਆਂ, ਮੈਂ ਪਾ ਕੇ ਲੈ ਆਉਣੀ ਆ।
ਨਹੀਂ, ਕੋਈ ਨਹੀਂ ਦੀਦੀ, ਮੈਂ ਖਾ ਲੈਣੀ ਆ ਰੋਟੀ ਤੇ ਤੁਸੀਂ ਵੀ ਖਾਓ ਰੋਟੀ, ਭਾਜੀ ਨੂੰ ਵੀ ਫੜਾਓ ਨਾਲੇ।
ਨਹੀਂ, ਤਾਂ ਹੀ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਉਹ ਘਰ ਹੈ ਨਹੀਂ ਹੈਗੇ ਤੇ ਕਿੱਥੇ ਕੱਲੀਆਂ ਕੱਲੀਆਂ ਵੱਖੋ ਵੱਖਰੀਆਂ ਬਹਿ ਕੇ ਖਾਂਦੇ ਰਵਾਂਗੇ, ਇੱਕੋ ਥਾਂ ਬਹਿ ਕੇ ਖਾ ਲੈਨੇ ਆ।
ਭਾਜੀ ਕਿੱਥੇ ਗਏ?
ਉਹ ਤਾਂ ਪੈਲੀਆਂ 'ਚ ਗਿਆ ਆ, ਬੰਬੀ ਚੱਲਣ ਡਈ ਆ ਨਾ, ਰਾਤ ਦਾ ਨਾਗਾ ਆਇਆ ਵਾ ਤੇ ਉਹ ਕਹਿੰਦੇ ਮੈਂ ਨੱਕੇ ਮੋੜ ਆਵਾਂ, ਤੇ ਉਹਨੇ ਆਪੇ ਆ ਕੇ ਖਾ ਲੈਣੀ ਆ ਪਾ ਕੇ। ਅਸੀਂ ਖਾਈਏ ਤੇ ਅਸੀਂ ਲੰਮੇ ਪਈਏ, ਕੀ ਪਤਾ ਉਹਨੂੰ ਕਿੰਨਾ ਟਾਈਮ ਲੱਗਣਾ ਵਾ, ਭਾਵੇਂ ਉਹਨੂੰ ਹੋ ਸਕਦਾ 12 ਹੀ ਵੱਜ ਜਾਣ।
ਚਲੋ ਫਿਰ ਤੁਸੀਂ ਬਹਿ ਜਾਓ ਤੇ ਮੈਂ ਲਿਆਉਣੀ ਪਾ ਕੇ ਰੋਟੀ।
ਨਹੀਂ, ਤੂੰ ਜਾ, ਜਾ ਅੜੀਏ, ਤੇ ਸਵੇਰ ਦੀ ਥੱਕ ਗਈ ਆ, ਮੈਨੂੰ ਵੀ ਕੋਈ ਕੰਮ ਕਰ ਲੈਣ ਦਿਆ ਕਰ। ਐਦਾਂ ਤੈਨੂੰ ਪਤਾ ਮੇਰੇ ਗੋਡੇ ਬਹਿੰਦੇ ਜਾਣ ਡੇ ਆ, ਮੇਰੇ ਤੇ ਆਪਣੇ ਗੋਡੇ 'ਚੋਂ ਪੀੜ ਨਹੀਂ ਹਟਦੀ ਹੁਣ। ਤੇ ਮੈਂ ਅੱਗੇ ਸੋਚਣ ਡਈ ਵੀ ਥੋੜਾ ਥੋੜਾ ਕੰਮ ਕਰਿਆ ਕਰਾਂ ਆਪ, ਜਿਹੜਾ ਤੋਰੇ ਫੇਰੇ ਵਾਲਾ ਨਾ ਉਹ ਜ਼ਿਆਦਾ ਕਰਨਾ ਚਾਹੀਦਾ ਕੰਮ ਬੰਦੇ ਨੂੰ, ਬੈਠੇ ਖਲੋਤਿਆਂ ਤੇ ਜਿਹੜਾ ਮਰਜ਼ੀ ਕਰ ਸਕਦਾ ਵਾ।
ਫਿਰ ਮੈਂ ਉੱਧਰ ਚਲ ਜਾਂਦੀ ਹਾਂ।
ਚੱਲ ਕੋਈ ਨਹੀਂ, ਬਹਿ ਜਾ, ਉੱਧਰ ਹੀ ਬਹਿ ਜਾ।
ਚਲੋ ਠੀਕ।
ਬਹਿ ਜਾ, ਮੈਂ ਲਿਆਉਣੀ ਆ। ਇਹਨੂੰ ਕਹਿੰਨੀ ਆ ਪਿਆਰ ਜੇ ਨਾਲ, ਪੰਮ, ਰੋਟੀ ਠਹਿਰ ਕੇ ਖਾ ਲਾਂਗੇ, ਪਹਿਲਾਂ ਖੀਰ ਖਾ ਲੈਨੇ ਆ। ਏਦਾਂ ਹੀ ਕਰਨਾ ਪੈਣਾ ਮੈਨੂੰ। ਪਹਿਲਾਂ ਦਵਾਈ ਖੋਲ ਲਾਂ ਮੈਂ। ਬੈਠੀ ਰਹੇ ਕਿਤੇ, ਮਗਰ ਹੀ ਨਾ ਆ ਜੇ, ਹੈ ਵੀ ਏਦਾਂ ਦੀ ਆ। ਬੜੀਆਂ ਇੰਨੀਆਂ ਈ। ਕੰਮ ਕਰ ਲੈਣ ਦਿਆ ਕਰ। ਐਦਾਂ ਤੈਨੂੰ ਪਤਾ ਮੇਰੇ ਗੋਡੇ ਬਹਿੰਦੇ ਜਾਣ ਡੇ ਆ, ਮੇਰੇ ਤੇ ਆਪਣੇ ਗੋਡੇ 'ਚੋਂ ਪੀੜ ਨਹੀਂ ਹਟਦੀ ਹੁਣ। ਤੇ ਮੈਂ ਅੱਗੇ ਸੋਚਣ ਡਈ ਵੀ ਥੋੜਾ ਥੋੜਾ ਕੰਮ ਕਰਿਆ ਕਰਾਂ ਆਪ, ਜਿਹੜਾ ਤੋਰੇ ਫੇਰੇ ਵਾਲਾ ਨਾ ਉਹ ਜ਼ਿਆਦਾ ਕਰਨਾ ਚਾਹੀਦਾ ਕੰਮ ਬੰਦੇ ਨੂੰ, ਬੈਠੇ ਖਲੋਤਿਆਂ ਤੇ ਜਿਹੜਾ ਮਰਜ਼ੀ ਕਰ ਸਕਦਾ ਵਾ।
ਫਿਰ ਮੈਂ ਉੱਧਰ ਚਲ ਜਾਂਦੀ ਹਾਂ।
ਚੱਲ ਕੋਈ ਨਹੀਂ, ਬਹਿ ਜਾ, ਉੱਧਰ ਹੀ ਬਹਿ ਜਾ।
ਚਲੋ ਠੀਕ।
ਬਹਿ ਜਾ, ਮੈਂ ਲਿਆਉਣੀ ਆ। ਇਹਨੂੰ ਕਹਿੰਨੀ ਆ ਪਿਆਰ ਜੇ ਨਾਲ, ਪੰਮ, ਰੋਟੀ ਠਹਿਰ ਕੇ ਖਾ ਲਾਂਗੇ, ਪਹਿਲਾਂ ਖੀਰ ਖਾ ਲੈਨੇ ਆ। ਏਦਾਂ ਹੀ ਕਰਨਾ ਪੈਣਾ ਮੈਨੂੰ। ਪਹਿਲਾਂ ਦਵਾਈ ਖੋਲ ਲਾਂ ਮੈਂ। ਬੈਠੀ ਰਹੇ ਕਿਤੇ, ਮਗਰ ਹੀ ਨਾ ਆ ਜੇ, ਹੈ ਵੀ ਏਦਾਂ ਦੀ ਆ। ਬੜੀਆਂ ਇੰਨੀਆਂ ਈ। ਥੋੜੀ ਪਾਨੀ ਆ ਇਹਨੂੰ ਖੀਰ, ਜਿਹੜਾ ਅਸਰ ਛੇਤੀ ਹੋ ਜਾਊਗਾ। ਚੱਲ।
ਚੱਲ ਹਾਂ ਪੰਮ ਕੁਰੇ, ਤੂੰ ਵੀ ਨਾ ਸਿੱਧੇ ਰਾਹ ਵੱਲ ਤੂੰ ਵੀ ਨਹੀਂ ਪੈਂਦੀ ਹੈਗੀ। ਤੂੰ ਵੀ ਕਹਿੰਦੀ ਆ ਵੀ ਮੇਰੇ ਨਾਲ ਟੇਢੇ ਕੰਮ ਕਰਨ ਤੇ ਫੇਰ ਹੀ ਮੈਂ ਵੱਸ ਆਉਣਾ ਵਾ। ਚੱਲ ਹਾਂ। ਚਮਚਾ ਦੂਜਾ ਰੱਖ ਲੈਂਦੀ ਆ, ਉਹ ਨਾ ਕਿਤੇ ਕੌਲੀ ਦੂਜੀ ਚੁੱਕ ਕੇ ਬਹਿ ਜਾਵੇ। ਆਹ ਠੀਕ ਆ, ਉਹਦਾ ਚਮਚਾ ਆਹ ਵਾਲਾ ਆ ਤੇ ਮੇਰਾ ਆਹ ਡਿਜ਼ਾਈਨ ਵਾਲਾ।